आज जो 3 दिन का सेशन हुआ, उसमें
ਦੇਖੋ, ਮੇਰਾ ਖਿਆਲ ਹੈ ਕਿ ਜੇ ਵਿਧਾਨ ਸਭਾ ਦੇ ਵਿੱਚ ਕਿਸੇ ASI ਦੀ ਡਿਸਕਸ਼ਨ ਹੋਣੀ ਆ, ਤਾਂ ਮੈਨੂੰ ਲੱਗਦਾ ਇਦੋਂ ਡੈਮੋਕ੍ਰੇਸੀ ਦੇ ਵਿੱਚ ਜਾਂ ਆਮ ਆਦਮੀ ਪਾਰਟੀ ਸਰਕਾਰ ਦੀ ਹੋਰ ਮਾੜੀ ਕਾਰਗੁਜ਼ਾਰੀ ਮੈਂ ਨਹੀਂ ਦੇਖ ਸਕਦਾ, ਕਿਉਂਕਿ ਅੱਜ ਤੋਂ 4 ਮਹੀਨੇ ਪਹਿਲਾਂ ਮੈਂ ADGP cyber crime ਨੂੰ ਇੱਕ ਐਪਲੀਕੇਸ਼ਨ ਦੇ ਕੇ ਆਇਆ ਸੀ, ਜਿਹਦੇ ਵਿੱਚ ਮੇਰਾ ਵੀ ਜਿਹੜਾ ਸੋਸ਼ਲ ਮੀਡੀਆ ਅਕਾਊਂਟ ਸੀ ਉਹਨਾਂ ਨੂੰ ਲਿਖਿਆ ਗਿਆ ਸੀ। ਔਰ ਮੈਂ ਹੋਰ ਵੀ ਦੇਖਿਆ ਕਿ ਜਿਹੜੇ ਖਾਸ ਕਰਕੇ ਸਿੱਖਾਂ ਪ੍ਰਤੀ ਜਿਹੜਾ ਨਫ਼ਰਤ ਜਿਹੜੀ ਸੋਸ਼ਲ ਮੀਡੀਆ ਪਲੇਟਫਾਰਮਸ ਤੇ ਚਲਾਈ ਜਾ ਰਹੀ ਆ, ਲੇਕਿਨ 4 ਮਹੀਨੇ ਬੀਤਣ ਦੇ ਬਾਅਦ ਔਰ ਇਹਨਾਂ ਦੇ ਆਪਣੇ ਮੈਂਬਰ ਪਾਰਲੀਮੈਂਟ ਰਾਜੇ ਸਭਾ ਮਿਸਟਰ ਸਾਹਨੀ, ਉਹਨਾਂ ਨੇ ਵੀ ਦਿੱਲੀ ਦੇ ਵਿੱਚ ਇਹ ਮੁੱਦਾ ਉਠਾਇਆ ਕਿ ਬੀਜੇਪੀ ਹੇਟ ਪ੍ਰੋਪੋਗੰਡਾ ਜਿਹੜਾ ਸਿੱਖੀਜ਼ਮ ਦੇ ਅਗੇਂਸਟ ਕਰ ਰਹੀ ਆ, ਲੇਕਿਨ ਇੱਥੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਜਿਹੜੀ ਆ ਉਹਨਾਂ ਨੂੰ ਸਪੋਰਟ ਕਰਦੀ ਦੇਖਦੀ ਆ। ਲੇਕਿਨ ਦੂਸਰੇ ਪਾਸੇ ਅਸੀਂ ਇੱਕ ਆਮ ਜਿਹੜਾ ਇੱਕ ASI ਆ, ਉਹਦਾ ਜਿਹੜਾ ਇਸ਼ੂ ਲਿਆ ਕੇ ਮੈਨੂੰ ਲੱਗਦਾ ਇਹਨਾਂ ਨੇ, ਆਮ ਆਦਮੀ ਪਾਰਟੀ ਨੇ ਹੱਥ ਖੜੇ ਕਰ ਦਿੱਤੇ ਵੀ ਐਡਮਿਨਿਸਟ੍ਰੇਸ਼ਨ ਸਾਡੇ ਕੋਲ ਕੋਈ ਮੰਨਦੀ ਨਹੀਂ ਹੈ। ਨਹੀਂ ਤਾਂ ਇੱਕ ASI ਜਿਹੜਾ ਉਹ ਕੋਈ ਸਰਕਾਰ ਲਈ ਏਡੀ ਵੱਡੀ ਚੀਜ਼ ਨਹੀਂ ਹੁੰਦਾ। ਸੋ ਮੈਂ ਤਾਂ ਹੈਰਾਨ ਹੈ ਭਗਵੰਤ ਮਾਨ ਸਰਕਾਰ ਦੇ ਉੱਤੇ, ਔਰ ਮੈਨੂੰ ਨਹੀਂ ਲੱਗਦਾ ਕਿ ਕੋਈ ਇਹੋ ਜਿਹੀ ਚੀਜ਼ ਜਿਹੜੀ ਆ ਇਸ ਸੈਸ਼ਨ ਦੇ ਵਿੱਚ ਆਈ ਹੋਵੇ। ਔਰ ਫਿਰ ਮੈਂ ਦੇਖਿਆ, ਕੱਲ ਤਾਂ ਮੈਂ ਹੈ ਨਹੀਂ ਸੀਗਾ, ਲੇਕਿਨ ਕਹਿੰਦੇ ਸੁਣਿਆ ਵੀ ਭਗਵੰਤ ਮਾਨ ਜੀ ਕਹਿੰਦੇ ਵੀ ਪਹਿਲੇ ਪੰਜਾਂ ਚੀਫ ਮਿਨਿਸਟਰਾਂ ਚੋਂ ਮੇਰੀ ਪਰਫਾਰਮੈਂਸ ਆ। ਮੈਨੂੰ ਲੱਗਦਾ 16 ਦੀ ਲਿਸਟ ਕੱਢ ਕੇ ਲਿਆਂਦੀ, 16 ਦੇ ਵਿੱਚ ਤਾਂ ਹੈ ਹੂ ਨਹੀਂ ਸੀ। ਲੇਕਿਨ ਇਹ ਇਹੋ ਜਿਹੀਆਂ ਗੱਲਾਂ ਜਿਹੜੀਆਂ, ਔਰ ਅੱਜ ਵੀ ਜਿਹੜਾ ਖਾਸ ਕਰਕੇ ਫਾਇਰ ਸੇਫਟੀ ਜਿਹੜਾ ਬਿੱਲ ਲੈ ਕੇ ਆਏ ਆ, ਔਰ ਉਹਦੇ ਵਿੱਚ ਇਹੋ ਜਿਹੀਆਂ ਗੱਲਾਂ ਕੀਤੀਆਂ, ਮੈਨੂੰ ਲੱਗਦਾ ਕਿ ਜਿੱਦਾਂ ਕਿਤੇ ਕਮੇਡੀ ਸਰਕਸ ਚੱਲਦੀ ਹੁੰਦੀ ਆ, ਇਹੋ ਜਿਹੇ ਹਾਲਾਤ ਜਿਹੜੇ ਆ ਉਹ ਇੱਥੇ ਵਿਧਾਨ ਸਭਾ ਦੇ ਵਿੱਚ ਪੈਦਾ ਹੋਏ ਆ। ਔਰ ਮੈਨੂੰ ਲੱਗਦਾ ਕਿ ਆਉਣ ਵਾਲਾ ਸਮਾਂ ਵੀ ਜਿਹੜਾ ਇਹਨਾਂ ਲਈ ਬਹੁਤਾ ਚੰਗਾ ਨਹੀਂ।
ਜਿਹੜਾ ਸਿੰਬਲ ਖਤਮ ਕੀਤਾ ਗਿਆ, ਉਹਨੂੰ ਕਿਵੇਂ ਦੇਖਦੇ ਹੋ ਪੰਚਾਇਤੀ ਚੋਣਾਂ ਲਈ?
ਮੈਂ ਸਾਰਾ ਕੁਝ ਦਿੱਤਾ ਸੀ, ਲੇਕਿਨ ਅਨਫੋਰਚੂਨੇਟਲੀ ਅੱਜ ਤੱਕ ਰਾਦਰ ਕਿ ਐਸਜੀਪੀਸੀ ਨੇ ਇੱਕ ਆਫੀਸ਼ੀਅਲ ਜਿਹੜੀ ਆ ਉਹ ਕੰਪਲੇਂਟ ਦਿੱਤੀ ਸੀ, ਪਰ ਉਹਦੇ ਤੇ ਵੀ ਰਾਦਰ ਕਿ ਜਿਹੜੇ ਜਿਹੜੇ ਵੀ ਕਿਤੇ ਕਿਸਾਨ ਨੂੰ ਸਪੋਰਟ ਕਰਦੇ ਹੋਏ ਜਾਂ ਕਿਤੇ ਸਿੱਖ ਇਸ਼ੂਜ਼ ਨੂੰ ਸਪੋਰਟ ਕਰਦੇ ਹੋਏ, ਮੈਨੂੰ ਲੱਗਦਾ ਉਹਨਾਂ ਦੇ ਅਕਾਊਂਟਸ ਜਿਹੜੇ ਆ ਉਹਨਾਂ ਨੂੰ ਜ਼ਰੂਰ ਅਪਹੋਲਡ ਜਿਹੜਾ ਕੀਤਾ।
ਜਿਹੜਾ ਸਿੰਬਲ ਖਤਮ ਕੀਤਾ ਗਿਆ ਹੈ, ਉਹਨੂੰ ਕਿਵੇਂ?
ਰੀਜ਼ਨ ਕਿਉਂਕਿ ਇਹ ਬੀਜੇਪੀ ਦੀ ਬੀ ਟੀਮ ਹੈ ਆਮ ਆਦਮੀ ਪਾਰਟੀ, ਸੋ ਇਸ ਕਰਕੇ ਇਹ ਹਰ ਉਹ ਕੰਮ ਕਰਦੀ ਆ ਜਿਹੜੀ ਕਿ ਬੀਜੇਪੀ ਨੂੰ ਸੂਟ ਕਰਦਾ।
ਦੇਖੋ, ਪੰਜਾਬ ਦੇ ਵਿੱਚ ਤਾਂ ਮੈਂ ਡਟ ਕੇ ਔਰ ਅਸੀਂ ਡਟ ਕੇ ਵਿਰੋਧ ਇਸ ਚੀਜ਼ ਦਾ ਕਰਦੇ ਹਾਂ ਔਰ ਪਿਛਲੇ ਸਮੇਂ 'ਚ ਵੀ ਕੀਤਾ ਔਰ ਆਉਣ ਵਾਲੇ ਸਮੇਂ 'ਚ ਵੀ ਜਿਹੜਾ ਉਹ ਕਰਾਂਗੇ।
ਸਰਪੰਚੀ ਦੀਆਂ ਚੋਣਾਂ ਨੂੰ ਲੈ ਕੇ ਜਿਹੜਾ ਸਿੰਬਲ ਖਤਮ ਕੀਤਾ ਗਿਆ, ਉਹਨੂੰ ਕਿਵੇਂ ਦੇਖਦੇ ਹੋ?
ਦੇਖੋ, ਪੰਚਾਇਤੀ ਦੀਆਂ ਚੋਣਾਂ ਨੂੰ ਜਿਹੜਾ ਸਿੰਬਲ ਖਤਮ ਕੀਤਾ ਗਿਆ, ਲੇਕਿਨ ਮੈਨੂੰ ਉਦੋਂ ਬੋਲਣ ਨਹੀਂ ਦਿੱਤਾ ਗਿਆ ਉਸ ਬਿੱਲ ਤੇ। ਇਹਨਾਂ ਨੇ ਹਾਈ ਕੋਰਟ ਦੇ ਵਿੱਚ ਜਾ ਕੇ ਸਾਰਾ ਕੁਝ ਪ੍ਰੋਸੈਸ ਜਿਹੜਾ ਆ ਉਹ ਦੁਬਾਰਾ ਸ਼ੁਰੂ ਕਰਾਇਆ, ਨਹੀਂ ਤਾਂ ਇਹਨਾਂ ਨੇ ਤਾਂ 12,500 ਪੰਚਾਇਤ ਤੇ 356 ਲਾਤੀ ਸੀ, ਕਿਉਂਕਿ ਸੀਐਮ ਸਾਹਿਬ ਹੀ ਕਹਿੰਦੇ ਸੀ ਨਾ ਕਿ 356 ਇਹ ਲਾਉਣ ਨੂੰ ਫਿਰਦੇ ਆ ਸਾਡੀ ਸਟੇਟ ਤੇ। ਇਹਨਾਂ ਨੇ ਤਾਂ ਸਾਰੀਆਂ ਪੰਜਾਬ ਦੀਆਂ ਪੰਚਾਇਤਾਂ ਤੇ 356 ਲਾਤੀ ਸੀ। ਮੈਂ ਤਾਂ ਤਾਂ ਹੀ ਕਿਹਾ ਸੀ ਵੀ ਤੁਹਾਨੂੰ 1.5 ਸਾਲ ਹੋ ਗਿਆ ਪੰਚਾਇਤਾਂ ਦੀ ਇਲੈਕਸ਼ਨ ਔਰ 1.5 ਸਾਲ ਹੀ ਲਗਭਗ ਹੋ ਗਿਆ ਕਾਰਪੋਰੇਸ਼ਨ ਦੀ ਇਲੈਕਸ਼ਨ ਨੂੰ, ਔਰ ਅੱਜ ਜਿਹੜਾ ਇੱਕ ਬਿੱਲ ਲਿਆਂਦਾ, ਜਿਹੜਾ ਮੰਡੀਆਂ ਦਾ ਬਿੱਲ ਹੈ, ਜਿਹਦੇ ਵਿੱਚ ਇਹਨਾਂ ਨੇ ਡੇਟ ਦੀ ਅਮੈਂਡਮੈਂਟ ਕਰਾਈ 1 ਸਾਲ ਦੀ 25/7 ਤੱਕ, ਔਰ ਮੈਨੂੰ ਲੱਗਦਾ ਇਹ ਪਿਓਰਲੀ ਅਨਡੈਮੋਕ੍ਰੈਟਿਕ ਹੈਗਾ, ਜਿਹਦੇ ਵਿੱਚ ਮੈਨੂੰ ਨਹੀਂ ਕਦੀ ਵੀ ਲੱਗਿਆ, ਕਿਉਂਕਿ ਇਲੈਕਟਡ ਬੰਦੇ ਜਿਹੜੇ ਆ ਉਹਨੂੰ ਚਲਾਉਣ ਤਾਂ ਕਿ ਉਹਦਾ ਜਿਹੜਾ ਪ੍ਰਬੰਧ ਹੈ, ਮੰਡੀਆਂ ਦਾ ਪ੍ਰਬੰਧ, ਕਿਉਂਕਿ ਮੁੱਢਲਾ ਪ੍ਰਬੰਧ ਹੈ, ਮੰਡੀਆਂ ਦਾ ਪ੍ਰਬੰਧ ਜਿਹੜਾ ਉਹ ਠੀਕ ਹੋ ਸਕੇ।
ਪੰਚਾਇਤਾਂ ਦਾ ਇਲੈਕਸ਼ਨ ਬਿਨਾਂ ਸਿੰਬਲ ਤੋਂ ਸਰ।
ਨਹੀਂ, ਪੰਚਾਇਤਾਂ ਪਹਿਲਾਂ ਵੀ ਬਿਨਾਂ ਸਿੰਬਲ ਤੋਂ, ਔਰ ਪਹਿਲਾਂ ਵੀ ਇਹਨਾਂ ਨੇ ਕਿਹਾ ਸੀ ਵੀ ਅਸੀਂ ਜਿਹੜੀਆਂ ਯੂਨੈਨੀਮਸਲੀ ਪੰਚਾਇਤਾਂ ਚੋਣ ਹੋਣਗੀਆਂ ਅਸੀਂ 5 ਲੱਖ ਰੁਪਈਆ ਦੇਵਾਂਗੇ, ਪਰ ਪਿਛਲੀਆਂ ਪੰਚਾਇਤਾਂ ਨੂੰ ਵੀ ਇਹਨਾਂ ਨੇ ਦਿੱਤਾ ਨਹੀਂ ਹੈ ਜਿਹੜੀਆਂ ਇਸ ਸਮੇਂ ਦੇ ਵਿੱਚ। ਨਹੀਂ, ਮੈਂ ਤਾਂ ਇਹ ਕਿਹਾ ਸੀ ਕਰਵਾ ਜ਼ਰੂਰ ਦਿਓ, ਕਿਉਂਕਿ 2.5 ਸਾਲ ਦਾ ਸਮਾਂ ਤਾਂ ਲੰਘ ਗਿਆ ਤੇ ਕਾਰਪੋਰੇਸ਼ਨ ਡੇਢ ਡੇਢ ਸਾਲ ਹੋ ਗਿਆ ਕਾਰਪੋਰੇਸ਼ਨ ਦੀ ਡੇਟ ਲੰਘਿਆਂ ਨੂੰ, ਤੇ ਮੈਂ ਕਿਹਾ ਕਰਵਾ ਜ਼ਰੂਰ ਦਿਓ, ਇਸ ਕਰਕੇ ਵੀ ਤਾਂ ਕਿ ਤੁਹਾਡਾ ਵਿਸ਼ਵਾਸ ਨਹੀਂ ਹੈ ਵੀ ਸ਼ਾਇਦ ਆਉਣ ਵਾਲੇ ਸਮੇਂ 'ਚ ਤੁਸੀਂ ਉਹਦੇ ਵਿੱਚ ਵੀ ਕੋਈ ਅਮੈਂਡਮੈਂਟ ਲੈ ਆਓ।
ਸਰ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।